ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗਾਵਾਂ ਨੇ, ਇੱਕ ਬਾਈ ਕੋਲੇ ਵੱਛੀ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਵਧੀਆ?
ਹਾਂ ਹਾਂ ਵਧੀਆ ਬਾਈ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਰਹਿ ਜਾਂਦਾ ਬਾਈ, ਇੱਧਰ ਤਪਾ ਮੰਡੀ ਰਹਿ ਜਾਂਦੀ ਹੈ ਨੇੜੇ, ਤੇ ਪੱਖੋ ਕੈਂਚੀਆਂ ਵੀ ਨੇੜੇ ਆ, ਤੇ ਆਲੀ ਕੇ ਪਿੰਡ ਆਪਣੇ ਨੇੜੇ ਆ।
ਹੂੰ ਮੋਬਾਈਲ ਨੰਬਰ,
ਆਪਣਾ ਘਰ ਆਲੀ ਕੇ ਤੋਂ ਢਿੱਲਵਾਂ ਵਾਲੀ ਸੜਕ ਤੇ ਆ ਬਾਈ।
ਮੋਬਾਈਲ ਨੰਬਰ ਬੋਲ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ।
ਠੀਕ ਹੈ ਵੀਰੇ।
ਹਾਂਜੀ
ਵੀਰੇ ਜਿਹੜੀ ਵੱਛੀ ਦੇ ਨੇ ਕਿੰਨੀ ਕੁ ਉਮਰ ਆ ਜੱਗੇ?
ਬਾਈ, ਬੱਸੀ ਸਤਾਰਾਂ ਮਹੀਨੇ ਦੀ, ਅਠਾਰਵਾਂ ਮਹੀਨਾ ਸਟਾਰਟ ਹੋ ਗਿਆ ਬਾਈ ਇਹਨੂੰ।
ਠੀਕ ਆ।
ਹਾਂ ਬਾਈ, ਬਹੁਤ ਚੰਗਾ ਬਾਈ, ਬੱਸੀ ਬਹੁਤ ਟੌਪ ਚੀਜ਼ ਆ ਬਾਈ, ਜਮਾ ਬਰੂਡ ਦੀ ਆ ਬਾਈ, ਏ ਬੀ ਐਸ ਬਰੂਡ ਦਾ ਹੀ ਆ।
ਫੇਸ ਬੜਾ ਪਿਆਰਾ, ਫੇਸ ਬਿਊਟੀ ਦੇਖੋ ਬਈ, ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਬਰੂਟ ਦੀ ਆ।
ਹਾਂ ਤੇ ਬਾਈ ਇੱਕ ਵਾਰੀ ਹੀਟ ਕੱਢ ਗਈ ਇਹ।
ਹੂੰ ਮਾਂ ਦਾ ਦੁੱਧ ਓਕੇ।
ਹਾਂ, ਕੋਈ ਤਾਰਾਂ ਵਧੀਆ ਹੀਟ ਕੱਢੀ ਸੀ, ਮੰਨ ਕੇ ਚਲੋ ਵੀ ਸੀਮਨ ਲਵਾਇਆ ਨਹੀਂ ਹੈ ਇਹਦੇ, ਮੰਨ ਕੇ ਚਲੋ ਵੀ ਹੁਣ ਜਮਾ ਸੀਮਨ ਦੇ ਰੈਡੀ ਆ ਬਾਈ।
ਹੂੰ ਠੀਕ ਆ। ਮਾਂ ਥੱਲੇ ਕਿੰਨਾ ਦੁੱਧ?
ਮਾਂ ਦਾ ਪੈਂਤੀ ਛੱਤੀ ਕਿਲੋ ਦਾ ਰਿਕਾਰਡ ਦੱਸਿਆ ਆਪਾਂ ਨੂੰ ਤਾਂ।
ਹੂੰ
ਹਾਂ, ਥਣ ਥੁਣ ਗੁਲਾਬੀ ਬਹੁਤ ਚੰਗਾ ਥਣ, ਕੋਈ ਫੋਟ ਛਾਂ ਕੁਛ ਨਹੀਂ ਬਾਈ, ਦਿਖਾ ਦੇ ਲੈ।
ਹੂੰ ਕੱਲਾ ਕੱਲਾ ਥਣ ਹਨਾ, ਕਿਆ ਬਾਤ ਆ, ਪੂਰੀ ਵਿੱਥੀ ਦੇ ਥਣ ਲੱਗਿਆ ਬਈ।
ਹਾਂ, ਕੱਲਾ ਕੱਲਾ ਥਣ, ਕੋਈ ਫੋਟ ਨਹੀਂ ਛਾਂਗ ਨਹੀਂ ਬਾਈ, ਬਹੁਤ ਚੰਗਾ ਕਬੂਤਰ ਦਾ ਬੱਚਾ ਹੀ ਆ ਡਾਕਟਰ, ਜਿਵੇਂ ਕਹਿ ਦਿੰਦੇ ਆ ਨਾ ਕਬੂਤਰ ਦਾ ਬੱਚਾ।
ਹੂੰ ਖੋਲ ਦੇ ਬਈ, ਤੋਰ ਕੇ ਦਿਖਾ ਦੇ। ਸਹੀ ਗੱਲ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ ਬਈ। ਤੋਰਾ ਤਾਰਾ ਦਿਖਾਵਾਂਗੇ, ਫੇਸ ਬਿਊਟੀ ਕਮਾਲ ਦੀ ਆ, ਪਲੀ ਵੀ ਫੁੱਲ ਆ ਹਨਾ।
ਹਾਂ ਡਾਕਟਰ, ਪੂਰੀ ਫੁੱਲ ਜਮਾ ਕਾ ਵਾਲਾ ਬਾਈ, ਹੀਟ ਕੱਢ ਗਈ ਕੇਰਾਂ।
ਹੂੰ ਟੀਕੇ ਦੇ ਬਿਲਕੁਲ ਕਾਬਲ ਆ। ਠੀਕ ਆ ਬਾਈ।
ਹਾਂ ਆਇਆ ਉੱਤੇ ਹੀ।
ਹੂੰ ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਡਾਕਟਰ ਲੋਕਾਂ ਨੂੰ ਤਾਂ ਭਾਵੇਂ ਚਾਲੀ ਪੰਤਾਲੀ ਕਰਾ ਲਾ, ਪੱਚੀ ਹਜ਼ਾਰ ਰੁਪਿਆ ਬਸ ਇਹਦਾ ਲੈਣ ਦੇਣ।
ਹੂੰ ਠੀਕ ਆ ਬਾਈ, ਪੱਚੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸਮੀ ਪਲੀ, ਰਾਜੀ ਰੂਜੀ ਫੁੱਲ।
ਬਾਕੀ ਡਾਕਟਰ ਫੇਸ ਫੂਸ ਦਿਖਾ ਦੇ, ਬੋਦੀ ਬਾਦੀ ਦੇਖ, ਬਹੁਤ ਚੰਗੀ ਆ ਦੇਖ।
ਹੂੰ ਫੇਸ ਬੜਾ ਪਿਆਰਾ ਹਨਾ, ਕਿਆ ਬਾਤ ਆ ਬਾਈ।
ਹਾਂ
ਮੋੜ ਦੇ ਵੀਰੇ, ਮੁੱਲ ਜਮਾ ਜਾਇਜ਼ ਆ ਬਾਈ, ਪੱਚੀ ਹਜ਼ਾਰ ਰੁਪਇਆ, ਮਾਨ ਤਾਨ ਮਾੜਾ ਮੋਟਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆ ਜਾ ਉੱਤੇ ਹੀ।
ਝੋਲੀ ਝੋਲੀ ਸਾਫ ਆ ਫੇਸ।
ਹੱਕ ਦੇ ਮਾੜੀ ਤਲਹਿਰੇ ਦੀ ਨਾ ਹਲਕਤ ਜੀ ਮੰਨਦੀ ਹੈਗੀ।
ਹੂੰ ਸਹੀ ਗੱਲ ਆ,
ਫੇਸ ਫੂਸ ਡਾਕਟਰ ਮੂੰਹ ਮਾ ਵੱਛੀ ਦਾ ਬਹੁਤ ਚੰਗਾ, ਬਾਕੀ ਪਿੱਠ ਪੁੜੇ ਦੀ ਵੀ ਵੱਛੀ ਬਹੁਤ ਚੰਗੀ ਆ, ਸਾਰੇ ਪੱਖਾਂ ਤੇ ਓਕੇ ਆ ਵੱਛੀ।
ਸਹੀ ਗੱਲ ਆ। ਹੂੰ ਅੱਗੇ ਵੀਰੇ ਬੈਠ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਤੀਜਾ ਸੂਆ ਸੂਈ ਆ ਬਈ, ਇਹ ਬਈ ਕੱਲ ਸੂਈ ਆ।
ਕਦੋਂ ਸੂਈ ਆ ਭਰਾ? ਕੱਲ ਸੂਈ।
ਹਾਂ, ਬੱਚਾ ਬੱਚਾ ਦਿੱਤਾ ਬਈ।
ਬੱਚਾ ਕੀ ਦੇਤਾ? ਬੱਚਾ ਦੇ।
ਹਾਂ ਬਈ, ਬੌਲਾ ਇਹਦੇ ਥੱਲੇ ਮੰਨ ਕੇ ਚੱਲ ਵੀ ਗਿਆਰਾਂ ਬਾਰਾਂ ਲੀਟਰ ਹੋਊਗਾ ਹੁਣ।
ਕਿੰਨਾ ਬੌਲਾ ਕੱਢੇ ਫਿਰ ਇਹਨੂੰ? ਠੀਕ ਆ ਬਾਈ।
ਹਾਂ, ਜੇਰ ਦੀ ਬਈ ਵੀਡੀਓ ਆ, ਜੇਰ ਕੰਪਲੀਟ ਆ।
ਜੇਰ ਪਈ ਜੇ? ਚਵਾਈ ਚੁਵਾਈ ਕਿਵੇਂ?
ਚਵਾਈ ਚੁਵਾਈ ਬਹੁਤ ਚੰਗੀ ਆ ਬਈ, ਠੰਡੀ ਐ ਥੋੜੀ ਭਾਲ ਆ ਗਈ, ਲੈ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਠੰਡੀ ਬਹੁਤ। ਹੂੰ ਥੋੜੀ ਭਾਲ ਜ਼ਰੂਰ ਆ ਬਈ, ਤੇ ਥਣ ਬਹੁਤ ਚੰਗਾ ਹਨਾ, ਚੋਣ ਬੜਾ ਚੰਗਾ ਹਨਾ, ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ, ਚਵਾਈ ਚੋਣ ਬਹੁਤ ਚੰਗਾ ਡਾਕਟਰ,
ਕਿਆ ਬਾਤ।
ਕੋਈ ਭੋਰ ਨਹੀਂ, ਸਿੱਟਾ ਨਹੀਂ, ਕੁਛ ਹੋਰ ਨਹੀਂ।
ਹੂੰ ਠੀਕ ਆ, ਕਿਆ ਬਾਤ ਆ ਬਈ।
ਖੋਲ ਦੇ ਬਾਈ, ਤੋਰ ਕੇ ਦਿਖਾ।
ਬਹੁਤ ਚੰਗੀ ਆ ਡਾਕਟਰ ਚਬਾਈ ਜੂਈ ਬੈਠਦੀ ਆਪਾਂ।
ਹੂੰ, ਫੇਸ ਚੰਗਾ ਬਈ, ਕੱਦ ਵੱਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਆਰਡਰ ਦੇਖੋ ਬਈ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਜਮਾ ਡਾਕਟਰ ਭਾਵੇਂ ਇੱਥੇ ਬਹਿ ਜਾ ਹੁਣ ਫੇਰ।
ਕੀ ਬਾਤ।
ਬਸ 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 ਬੱਚੇ ਦਾ ਕਰੇ।
ਮੁੱਲ ਕੀ ਇਹਦਾ ਜਾਇਜ਼ ਆ?
ਡਾਕਟਰ ਦਾ ਮੁੱਲ ਹੈਗਾ ਐ ਮੰਨ ਕੇ ਚੱਲ ਕਰਾਉਂ ਜਿੰਨਾ ਮਰਜ਼ੀ ਕਰਾ ਲਾ ਮੁੱਲ, ਬਿਆਲੀ ਹਜ਼ਾਰ ਦੀ ਡਾਕਟਰ ਦੇਣੀ ਆ ਇਹ।
ਹੂੰ, ਬਿਆਲੀ ਹਜ਼ਾਰ ਮਾਨਤਾਨ ਹੋ ਜੂ।
ਹਾਂ ਮਾਨ
ਮੁੱਲ ਜਮਾ ਜਾਇਜ਼ ਆ ਬਈ, ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਆਏ ਉੱਤੇ
ਸਮੀ ਪਲੀ ਫੁੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਤੇ ਸੂਈ ਸਵਾਈ।
ਡਾਕਟਰ ਦੁੱਧ ਵੀਹ ਤੋਂ ਬਾਹਰ ਦੇ ਦੂ ਆਰਾਮ ਨਾਲ।
ਹੂੰ, ਸਹੀ ਗੱਲ ਆ, ਚੰਗੀ ਬਹੁਤ ਆਣਾ ਬੈੜੋ, ਮੁੱਲ ਜਮਾ ਜਾਇਜ਼ ਆ ਬਈ, ਬਿਆਲੀ ਹਜ਼ਾਰ।
ਹਾਂ ਚੰਗੀ ਆ ਡਾਕਟਰ। ਮੁੱਲ ਡਾਕਟਰ ਜਮਾ ਆਪਾਂ ਦੀ ਸੱਠ ਕਰਾ ਲਾ ਬਸ, ਪੰਜਾਹ ਕਰਾ ਲਾ, ਬਿਆਲੀ ਹਜ਼ਾਰ ਦੀ ਦੇਣੀ ਆ ਆਪਾਂ ਇਹ, ਜਮਾ ਹਾਂ ਨਹੀਂ ਆ।
ਹਾਂ ਨਹੀਂ ਆ, ਠੀਕ ਆ ਬਈ। ਆਰਡਰ ਬੜਾ ਚੰਗਾ ਤਿਆਰ ਕਰਿਆ ਹਨਾ, ਹਜੇ ਤਾਂ ਸ਼ਾਮ ਨੂੰ ਦੇਖੋ ਬਈ ਆਰਡਰ ਦੀ ਕੁਆਲਿਟੀ ਨੇ ਕਮਾਲ ਦੀ ਤਿਆਰ ਕਰ।
ਬਹੁਤ ਚੰਗਾ ਡਾਕਟਰ।
ਇਹ ਜੱਗੀ ਕਿਹੜਾ ਸੂਆ ਸੂਈ ਆ ਬਈ?
ਇਹ ਬਾਈ ਦੂਜਾ ਸੂਆ ਸੂਈ ਵੀ ਆ, ਇਹਨੂੰ ਸੂਈ ਨੂੰ ਹੋ ਗਏ ਹੋਣਗੇ ਬਾਈ ਪੰਦਰਾਂ ਦਿਨਾਂ।
ਕਦੋਂ ਸੂਈ ਆ ਬਈ? ਬੱਚਾ ਕੀ ਆ ਬਈ ਮਗਰ?
ਬੱਚਾ ਬਾਈ ਬੱਚਾ ਮਗਰ ਇਹਦੇ।
ਬੱਚਾ ਬਈ।
ਹਾਂ ਦੁੱਧ ਡਾਕਟਰ ਇਸ ਲਈ ਵੀ ਚੌਦਾਂ ਤੋਂ ਪੰਦਰਾਂ ਲੀਟਰ ਹੋਊ, ਜਮਾ ਕੰਡੇ ਵਾਲਾ ਹੋਊ ਬਈ, ਦੋ ਟਾਈਮ ਝੋਲੇ ਵਾਲਾ ਚਾਰ ਟਾਈਮ।
ਕਿੰਨਾ ਦੁੱਧ ਵੱਧ ਤਿਆਰ? ਨੱਟ ਤਿਆਰ ਆ ਬਈ। ਆਰਡਰ ਕਮਾਲ ਦਾ ਬਈ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਈ?
ਚਵਾਈ ਇੱਕ ਨੰਬਰ ਆ ਬਾਈ, ਲੈ
ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ। ਚਵਾਈ ਬੜੀ ਚੰਗੀ ਆ ਹਨਾ।
ਇੱਕ ਨੰਬਰ ਆ ਡਾਕਟਰ ਚਵਾਈ ਦਾ।
ਲੈ ਬਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਚਾਰੇ ਥਣਾਂ ਚੋਂ ਲੈ ਧਾਰਾ ਮਾਰਤੀਆਂ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਸਮੀ ਪਲੀ ਆ, ਰਾਜੀ ਫੁੱਲ, ਫੇਸ ਬੜਾ ਪਿਆਰਾ ਬਈ, ਕੱਦ ਕੱਦ ਵੀ ਚੰਗਾ।
ਦੁੱਧ ਵੀ ਮੈਸਾਂ ਨਾਲ ਦਾ ਡਾਕਟਰ ਬਾਕੀ ਦਾ।
ਹੂੰ, ਫੈਂਟ ਫੁੰਡ ਫੁੱਲ ਆਉਂਦੀ ਉਹ।
ਹਾਂ ਹਾਂ
ਠੀਕ ਆ ਬਈ, ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ, ਮੱਝਾਂ ਨਾਲ ਦਾ ਦੁੱਧ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਚੋਈ ਚੱਲ। ਤੋਰਾ ਦੇਖੋ, ਤੋਰਾ ਕਮਾਲ ਦਾ, ਕੱਦ ਵੱਡ ਚੰਗਾ ਕਰਮ ਵਾਲੀ। ਮੁੱਲ ਕੀ ਆ ਭਰਾ ਜਾਇਜ਼ ਚੱਲ,
ਡਾਕਟਰ ਬਸ ਇਹਦਾ ਵੀ ਲੈਣ ਦੇਣ ਬਿਆਲੀ ਹਜ਼ਾਰ ਰੁਪਏ ਹੀ ਆ, ਮਾਨ ਤਾਨ ਹੋ ਜੂ ਥੋੜਾ ਬਹੁਤਾ।
ਮਾਨਤਾਨ ਹੋ ਜੂ। ਠੀਕ ਆ, ਬਿਆਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ ਬਈ, ਆਰਡਰ ਕਮਾਲ ਦਾ। ਹਜੇ ਚਵਾਈ ਚ ਪਏ ਆ ਦੋ ਘੰਟੇ, ਉਹਦੇ ਨੂੰ ਆਰਡਰ ਜਿਹੜਾ ਹੋਰ ਵਧੀਆ ਤਿਆਰ ਕਰ ਲੂ। ਨਗ ਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।